ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਸਾਰੇ ਵੀਰ ਤੁਸੀਂ ਠੀਕ ਠਾਕ ਹੋਵੋਗੇ, ਭੈਣ ਭਰਾ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਕਾਫੀ ਭਰਾਵਾਂ ਦੀਆਂ ਲੰਮੇ ਸਮੇਂ ਤੋਂ ਹੀ ਕਾਲਾਂ ਆਈ ਗਈਆਂ ਸੀ ਤੇ ਵੀਰ ਕਹਿ ਰਹੇ ਸੀ ਵੀ ਯਾਰ ਤੁਸੀਂ ਜਿਹੜੀਆਂ ਮੁਰਗੀਆਂ ਦੀ ਵੀਡੀਓ ਨਹੀਂ ਪਾਈ, ਕਾਫੀ ਗੈਪ ਪੈ ਗਿਆ ਸੀ, ਕਿਉਂਕਿ ਸਾਡੇ ਕੋਲੇ ਹੋਰ ਜਿਹੜੀਆਂ ਵੀਡੀਓ ਕਾਫੀ ਪਈਆਂ ਸੀ, ਫਿਰ ਉਹ ਵੀ ਜਿਹੜੀਆਂ ਅਪਲੋਡ ਕਰਨੀਆਂ ਸੀ। ਤੇ ਅੱਜ ਆਪਾਂ ਜਿਹੜੀਆਂ ਮੁਰਗੀਆਂ ਦੀ ਵੀਡੀਓ ਪਾਉਣੀ ਆ, ਮੁਰਗਿਆਂ ਦੀ ਵੀਡੀਓ ਪਾਉਣੀ ਆ, ਰੇਟ ਬਿਲਕੁਲ ਜੈਨੂਅਨ ਹੋਣਗੇ, ਕਿਉਂਕਿ ਦੀਵਾਲੀ ਦੇ ਤਿਉਹਾਰ ਤੇ ਤੁਹਾਨੂੰ ਆਫਰ ਦੇਣੀ ਆ। ਮਾਲ ਬਿਲਕੁਲ ਲਿਮਟਿਡ ਦੇ ਵਿੱਚ ਆ, ਕੋਈ ਮਾਲ ਬਹੁਤਾ ਹੈ ਨਹੀਂ, ਪਰ ਉਹ ਵੀ ਗੱਲ ਨਹੀਂ ਵੀ ਮਾਲ ਘੱਟ ਆ ਤਾਂ ਰੇਟ ਆਪਾਂ ਹਾਈ ਕਰ ਦਿਆਂਗੇ। ਕਾਫੀ ਵੀਰਾਂ ਦੇ ਆਪਾਂ ਦੇਖੇ ਆ, ਕੋਈ 400 ਕਰੀ ਬੈਠਾ, ਕੋਈ 450 ਕਰੀ ਬੈਠਾ ਮੁਰਗੀ ਦਾ ਰੇਟ, ਮੁਰਗੇ ਦਾ ਕੋਈ 500, ਕੋਈ 550। ਕਿਉਂਕਿ ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੀ ਵੀ ਵੀਡੀਓ ਪਾਵਾਂਗੇ ਸਾਫ਼ ਸੁਥਰੀ ਹੋਊਗੀ। ਜਿਹੜੇ ਵੀ ਭਰਾ ਨੇ ਲੈ ਕੇ ਜਾਣੇ ਆ, ਮੁਰਗਾ ਲੈ ਜੇ ਚਾਹੇ ਮੁਰਗੀਆਂ ਲੈ ਜੇ, ਉਹਦੇ ਵੀ 2 ਰੁਪਏ ਪੱਲੇ ਪੈਣੇ ਚਾਹੀਦੇ ਆ। ਤੇ ਅੱਜ ਆਪਾਂ ਫੇਰ ਵੀਰ ਲਖਵੀਰ ਦੇ ਕੋਲੇ ਪਹੁੰਚੇ ਆ। ਇੱਕ ਪਾਸੇ ਵੀਰ ਸਿੱਧੂ ਪੋਲਟਰੀ ਫਾਰਮ ਲਿਖੀ ਬੈਠਾ ਹੈ ਤੇ ਦੂਜੇ ਪਾਸੇ ਮਾਲਵਾ ਪੋਲਟਰੀ ਫਾਰਮ ਲਿਖੀ ਬੈਠਾ। ਮੈਨੂੰ ਸਮਝ ਨਹੀਂ ਆਉਂਦੀ ਵੀ ਦੋਨੇ ਚੀਜ਼ਾਂ ਕਿਵੇਂ ਲਿਖੀਆਂ, ਜਾਂ ਤਾਂ ਸਿੱਧੂ ਹੀ ਲਿਖੋ ਤੇ ਜਾਂ ਫਿਰ ਮਾਲਵਾ ਹੀ ਲਿਖ। ਵੀਰ ਦੋਨੇ ਕੁਛ ਹੀ ਮਿਕਸ ਕਰੀ ਬੈਠਾ ਹੈ। ਤੁਹਾਨੂੰ ਮੁਰਗੀਆਂ ਵੀ ਦਿਖਾਵਾਂਗੇ ਜਿਹੜੀਆਂ ਤਕਰੀਬਨ ਆਂਡਿਆਂ ਤੇ ਆਉਣ ਵਾਲੀਆਂ, ਮੁਰਗੇ ਵੀ ਦਿਖਾਵਾਂਗੇ। ਸਾਰੀ ਜਗ੍ਹਾ ਦੇ ਵਿੱਚ ਵੀਰ ਖੁੱਲੀਆਂ ਛੱਡ ਕੇ ਰੱਖਦਾ ਹੈ। ਵੰਨ ਸਵੰਨੀ ਤਰ੍ਹਾਂ ਦੇ ਜਿਹੜੇ ਕੀੜੇ ਮਕੌੜੇ ਆ ਉਹ ਵੀ ਖਾਣ ਨੂੰ ਮਿਲਦੇ ਆ ਇਹਨਾਂ ਨੂੰ। ਤੇ ਜਿਹੜੀ ਹਰੀ ਸਬਜ਼ੀ ਆ, ਵੇਖੋ ਤੁਸੀਂ ਪਾਲਕ ਵਗੈਰਾ ਲੱਗੀ ਪਈ ਆ, ਇਹਦੇ ਵਿੱਚ ਹੀ ਘੁੰਮਦੀਆਂ ਤੁਰੀਆਂ ਫਿਰਦੀਆਂ, ਵਿੱਚ ਹੀ ਇੱਟ ਸਿੱਟ ਆ ਗਈ ਤੇ ਖੁੱਲੀਆਂ ਵੀ ਛੱਡਦਾ। ਤੇ ਗੱਲਬਾਤ ਤੁਹਾਡੀ ਵੀਰ ਨਾਲ ਭੈਣ ਵਰਗਿਆਂ ਨਾਲ ਕਰਾਵਾਂਗੇ ਤੇ ਮੁਰਗੀਆਂ ਵੀ ਤੁਹਾਨੂੰ ਦਿਖਾਵਾਂਗੇ, ਰੇਟ ਵੀ ਤੁਹਾਨੂੰ ਬਿਲਕੁਲ ਜੈਨੂਅਨ ਦੇਵਾਂਗੇ ਤੇ ਬਹੁਤੀ ਵੀਡੀਓ ਨੂੰ ਲੰਮੀ ਨਹੀਂ ਕਰਦੇ। ਜਿਹੜੇ ਵੀ ਕਿਸੇ ਮਿੱਤਰ ਨੇ, ਕਿਸੇ ਸੱਜਣ ਨੇ ਕੋਈ ਮੁਰਗੀਆਂ ਲੈਣੀਆਂ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇ ਕਿਸੇ ਰਿਸ਼ਤੇਦਾਰ ਨੇ ਲੈਣੀਆਂ ਤਾਂ ਉਹਨੂੰ ਕਾਲ ਕਰਕੇ ਦੱਸ ਦਿਓ, ਕਿਉਂਕਿ ਮਾਲ ਸਟਾਕ ਹੈ ਬਿਲਕੁਲ ਲਿਮਟਿਡ ਦੇ ਵਿੱਚ ਹੀ ਤੇ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਬਹੁਤਾ ਸਟਾਕ ਹੈ ਨਹੀਂ। ਜਿਹੜੀਆਂ ਤੁਹਾਨੂੰ ਮੁਰਗੀਆਂ ਇਹ ਦਿਖਾਉਣੀਆਂ ਵਾਕਈ ਪੂਰੀਆਂ ਐਕਟਿਵ ਹੋਣਗੀਆਂ, ਬਹੁਤ ਚੰਗੀ ਕੰਡੀਸ਼ਨ ਹੋਊਗੀ। ਕਿਹੜੀ ਨਸਲ ਹੈਗੀ ਉਹ ਵੀਰ ਨਾਲ ਗੱਲਬਾਤ ਵੱਲੋਂ। ਬਾਈ ਲਖਵੀਰ ਔਰ ਭੈਣ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਸਤਿ ਸ਼੍ਰੀ ਬਹੁਤ ਵਧੀਆ
ਠੀਕ ਠਾਕ ਹੋ?
ਵੀਰੇ, ਬਹੁਤ ਵਧੀਆ।
ਭੈਣੇ, ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਵੀਡੀਓ ਆਪਾਂ ਪਹਿਲਾਂ ਵੀ ਕਾਫੀ ਪਾਤੀਆਂ ਹਨਾ?
ਹਾਂਜੀ ਵੀਰੇ।
ਪਹਿਲਾਂ ਮੈਂ ਤੁਹਾਡੇ ਸਿੱਧੂ ਪੋਲਟਰੀ ਫਾਰਮ ਦੀਆਂ ਵੀਡੀਓ ਹੀ ਪਾਈਆਂ।
ਹਾਂਜੀ ਵੀਰੇ।
ਤੇ ਅੱਜ ਤੁਹਾਡਾ ਬੇਟਾ ਕਹਿ ਰਿਹਾ ਸੀ ਵੀ ਅੰਕਲ ਤੁਸੀਂ ਸਿੱਧੂ ਨਾ ਕਿਹਾ ਕਰੋ, ਤੁਸੀਂ ਮਾਲਵਾ ਪੋਲਟਰੀ ਫਾਰਮ ਕਿਹਾ ਕਰੋ। ਇਹ ਕੀ ਗੱਲ, ਹੁਣ ਨਾਮ ਬਦਲਤਾ ਏਡੀ ਛੇਤੀ ਫਿਰ?
ਨਹੀਂ ਵੀਰੇ, ਜਿਹੜਾ ਗੂਗਲ ਤੇ ਆਪਣਾ ਨਾਮ ਚੜਿਆ ਉਹ ਮਾਲਵਾ ਪੋਲਟਰੀ ਫਾਰਮ ਦੇ ਨਾਮ ਤੇ ਲੋਕੇਸ਼ਨ ਜਿਹੜੀ ਆਪਣੀ ਹੈਗੀ ਆ ਤੇ ਬੋਰਡ ਤੇ ਜਿਹੜਾ ਉਹ ਸਿੱਧੂ ਪੋਲਟਰੀ ਫਾਰਮ।
ਜੀ, ਇਹ ਕਿਵੇਂ?
ਕਿਉਂਕਿ ਜਿਹੜਾ ਇਹਨਾਂ ਦਾ ਗੋਤ ਆ ਉਹ ਸਿੱਧੂ ਆ ਤੇ ਜਿਹੜਾ ਮਾਲਵਾ ਹੈਗਾ ਉਹ ਮੇਰੇ ਪੜਦਾਦਾ ਜੀ ਦੀਆਂ ਬੱਸਾਂ ਮਾਲਵਾ ਚੱਲਦੀਆਂ ਹੁੰਦੀਆਂ ਸੀ ਤੇ ਮੈਂ ਉਹਦਾ ਕਰਕੇ ਰੱਖਿਆ, ਕਿਉਂਕਿ ਮੇਰੇ ਦਾਦਾ ਜੀ ਇਕੱਲੇ ਸੀਗੇ, ਉਹਦਾ ਕਰਕੇ ਦਾਦੀ ਨੇ ਵੀ ਹਿੱਸਾ ਨਹੀਂ ਸੀ ਲਿਆ, ਉਹ ਉਵੇਂ ਉਹਨਾਂ ਨੂੰ ਛੱਡਤੀਆਂ ਸੀ ਜਿਹੜੀਆਂ ਮਾਲਵਾ ਬੱਸਾਂ ਚੱਲਦੀਆਂ ਹੈਗੀਆਂ ਉਹਦਾ ਕਰਕੇ ਮੇਰੇ ਮਨ 'ਚ ਸੀਗਾ ਵੀ ਆਪਾਂ ਮਾਲਵਾ ਨੂੰ ਫੇਰ ਇੱਕ ਵਾਰ ਲਿਆਉਣਾ ਦੁਨੀਆ 'ਚ।
ਜੀ, ਜੀ। ਵੇਖੋ ਦਰਸ਼ਕੋ, ਤਾਂ ਕਰਕੇ ਭੈਣ ਨੇ ਦੋ ਨਾਂ ਦਿੱਤੇ ਆ ਪੋਲਟਰੀ ਫਾਰਮ ਨੂੰ ਹਨਾ।
ਤੇ ਹੁਣ ਭੈਣੇ ਇਹ ਫਿਰ ਮਾਲਵਾ ਦੇ ਨਾਂ ਤੇ ਹੀ ਫਿਰ ਆਪਾਂ ਮਸ਼ਹੂਰ ਕਰ ਦੇਣਾ ਹਨਾ?
ਹਾਂਜੀ ਵੀਰੇ।
ਜੀ, ਇਹ ਦੀਵਾਲੀ ਦਾ ਤਿਉਹਾਰ ਹੈ ਅੱਜ।
ਹਾਂਜੀ।
ਹਾਂਜੀ।
ਤੇ ਰੇਟ ਵੀਰਾਂ ਨੂੰ ਆਪਾਂ ਲਖਵੀਰ ਬਾਈ ਉਹ ਦੇ ਦੇਣੇ ਆ, ਕਿਉਂਕਿ ਮਾਲ ਤੁਹਾਡੇ ਕੋਲੇ ਬਿਲਕੁਲ ਹੀ ਲਿਮਟਿਡ ਜਾਂ ਕਿਸੇ ਪਾਸੇ ਨਹੀਂ ਕੋਈ ਮਾਲ ਆ ਰਿਹਾ, ਕਿਉਂਕਿ ਲਿਮਟ ਦੇ ਵਿੱਚ ਲੁੱਟ ਬਹੁਤ ਵੱਡੇ ਪੱਧਰ ਦੀ ਹੋ ਰਹੀ ਆ।
ਠੀਕ। ਲਿਮਟਿਡ ਆ ਜੀ, ਮਿਲਦਾ ਨਹੀਂ ਮਾਲ, ਬਹੁਤ ਟਾਈਟ ਆ ਜੀ, ਮੱਚੀ ਜਾਂਦੀ। ਸਹੀ ਹੈ ਜੀ,
ਜੇ ਕਿਸੇ ਵੀਰ ਨੂੰ ਕਾਲ ਕਰਦੇ ਆ, ਛੋਟੀਆਂ ਛੋਟੀਆਂ ਮੁਰਗੀਆਂ ਕੋਈ 400, ਕੋਈ 450 ਆਹ ਰੇਟ ਲਾਈ ਜਾਂਦੇ ਆ ਹਨਾ।
ਇਸ ਤਰ੍ਹਾਂ ਹੀ ਜੀ।
ਤੇ ਜਿਹਨੇ ਵੀ ਲੈਣੀਆਂ, ਕੋਈ ਸ਼ੌਂਕ ਹੁੰਦਾ, ਕੋਈ ਬੱਚਾ ਹਿੰਡ ਪੈ ਜਾਂਦਾ।
ਹਾਂਜੀ।
ਅੱਜ ਮੇਰਾ ਵੀਰ ਰੇਟ ਆਪਾਂ ਉਹ ਦੇ ਦੇਣੇ ਆ ਜਿਹੜੇ ਬਿਲਕੁਲ ਨਾ ਹੋਣ। ਤੇ ਜਾਨਵਰ ਵੀ ਆਪਾਂ ਪਹਿਲਾਂ ਦਰਸ਼ਕਾਂ ਨੂੰ ਦਿਖਾ ਦਈਏ, ਉਦੋਂ ਬਾਅਦ ਹੀ ਰੇਟ ਦੱਸਾਂਗੇ। ਲੈ ਦਰਸ਼ਕ,
ਬਾਕੀ ਤੁਹਾਨੂੰ ਇੱਕ ਮੈਂ ਜਾਣਕਾਰੀ ਹੋਰ ਦਿੰਦਾ ਜੀ ਇਹਦੇ ਬਾਰੇ, ਮੁਰਗੀਆਂ ਬਾਰੇ।
ਹਾਂਜੀ,
ਜਿਹੜੀ ਮੁਰਗੀ ਨਵੀਂ ਆਪਾਂ ਮੰਨ ਲਾ ਆਪਣੇ ਜਿਹੜੇ ਵੀ ਕਸਟਮਰ ਹੈਗੇ ਨਵੀਂ ਮੁਰਗੀ ਲੈਣਗੇ, ਕੋਈ 10-20 ਦਿਨਾਂ ਵਿੱਚ ਆਂਡੇ ਤੇ ਆਊਗੀ ਮੁਰਗੀ, ਉਹ ਆਪਣੇ ਘਰੇ ਜਾ ਕੇ ਆਂਡਾ ਸਟਾਰਟ ਹੋਊਗੀ, ਉਹ ਪ੍ਰੋਪਰ ਆਂਡਾ 2 ਸਾਲ ਦੇਊਗੀ। ਕਈ ਭਰਾ ਇਸ ਟਾਈਮ ਨਾ ਪੁਰਾਣੀ ਮੁਰਗੀ ਲਈ ਜਾਂਦੇ ਆ ਫਾਰਮਾਂ ਦੇ ਵਿੱਚੋਂ ਕੱਢੀ ਵੀ ਮੁਰਗੀ, ਜਿਹੜੀ ਕੇਜ ਵਾਲੀ ਮੁਰਗੀ ਹੁੰਦੀ ਹੈ, ਉਹ ਮੁਰਗੀ ਪੁਰਾਣੀ ਹੈ ਬਿਲਕੁਲ, ਆਂਡਾ ਉਹਨਾਂ ਨੇ 2 ਸਾਲ ਲੈ ਚੁੱਕੇ ਉਹਨਾਂ ਤੋਂ। ਉਹ ਮੁਰਗੀ ਲੋਕ 400-400, 450-400 ਰੁਪਏ ਖਰੀਦ ਰਹੇ ਤੇ ਹੁਣ ਉਹ ਇਸ ਟਾਈਮ ਫੋਨ ਕਰ ਰਹੇ ਹੁਣ ਦੁਬਾਰੇ।
ਵੇਖੋ ਦਰਸ਼ਕੋ, ਬਾਜੋ ਲੁੱਟ ਤੋਂ ਆਹ ਚੀਜ਼ ਵੀ ਕੋਈ ਬੰਦਾ ਦੱਸਦਾ ਨਹੀਂ।
ਹਾਂ ਹਾਂ, ਉਹ ਮੁਰਗੀ ਉਹ ਲੈ ਕੇ ਤੇ ਆਂਡਾ ਜਾ ਕੇ ਉਹ ਧਰਦੀ ਨਹੀਂ, ਕਿਨੇ ਇੱਕ ਧਰਤਾ 20 ਮੁਰਗੀ ਨੇ ਕਿਨੇ। ਕੱਲ ਦੀ ਮੇਰੇ ਕੋਲ ਰਿਕਾਰਡਿੰਗਾਂ ਤੱਕ ਵੀ ਪੰਗਾ, 20-20 25-25 ਮੁਰਗੀਆਂ, 40-40 ਮੁਰਗੀਆਂ ਬੰਦੇ ਲੰਗਾ, ਆਂਡਾ ਸਿਰਫ ਇੱਕ ਜਾਂ ਦੋ ਆਏ ਉਹਨਾਂ ਨੂੰ।
ਉਹ ਤਕਰੀਬਨ ਪੂਰਾ ਹੋ ਗਿਆ ਪ੍ਰੋਸੈਸ, ਉਹਨਾਂ 'ਚ ਕਪੈਸਿਟੀ ਹੈ ਨਹੀਂ ਦੇਣ ਦੀ ਅੰਡੇ।
ਹਾਂ, ਆਮ ਹੀ ਫਾਰਮਾਂ ਦੇ ਵਿੱਚੋਂ ਮੁਰਗੀ ਉਹ ਮਿਲੀ ਜਾਂਦੀ ਹੈ, ਠੀਕ ਹੈ, ਤੇ ਲੋਕ ਲਈ ਵੀ ਜਾਂਦੇ ਆ। ਤੇ ਜੇ ਆਪਾਂ ਮੁਰਗੀ ਲਵਾਂਗੇ ਨਵੀਂ, ਉਹ 2 ਸਾਲ ਮੁਰਗੀ ਆਪਣੇ ਕੋਲ ਅੰਡਾ ਧਰੂਗੀ ਜਾ ਕੇ।
ਨਾਲੇ 10 ਤੋਂ 20 ਦਿਨਾਂ 'ਚ ਹੀ ਅੰਡਾ ਇਹਨੇ ਦੇਣਾ ਸਟਾਰਟ ਕਰਨਾ।
ਹਾਂ, 10 ਤੋਂ 20 ਦਿਨਾਂ ਚ ਅੰਡੇ ਤੇ ਮੁਰਗੀ ਨੇ ਆ ਜਾਣਾਗਾ। ਤੇ ਇਹ ਲਵਾਂਗੇ ਤਾਂ ਬੈਟਰ ਆ ਮੰਨ ਲਓ, ਤੇ ਜੇ ਪੁਰਾਣੀ ਲਵਾਂਗੇ ਤਾਂ ਫਿਰ ਆਪਾਂ ਨੂੰ ਪਤਾ ਹੀ, ਫਿਰ ਉਹ ਕਾਟੂ ਮਾਲ ਆ ਮੰਨ ਲਓ ਇੱਕ ਤਰ੍ਹਾਂ ਦਾ।
ਵੇਖੋ ਦਰਸ਼ਕੋ, ਕਾਟੂ ਮਾਲ ਨਹੀਂ ਤੁਹਾਨੂੰ ਦੇਣਾ, ਤੁਹਾਨੂੰ ਮਾਲ ਦੇਣਾ ਜਮਾ ਨਵੀਆਂ ਪੱਠੀਆਂ ਹੋਣਗੀਆਂ, ਨਵੇਂ ਮੁਰਗੇ ਹੋਣਗੇ, ਬਹੁਤ ਵਧੀਆ ਮਟੀਰੀਅਲ ਆ।
ਹਾਂ,
ਤੇ ਤੁਸੀਂ ਆਪ ਹੀ ਚੈੱਕ ਕਰ ਲਓ, ਪੂਰੇ ਐਕਟਿਵ ਹੈਗੇ। ਲਖਵੀਰ ਬਾਈ, ਰੇਟ ਵੀ ਅੱਜ ਉਹ ਦੇ ਦੀ ਭਰਾਵਾਂ ਨੂੰ ਜਿਹੜਾ ਵਾਹ ਕਮਾਲ ਹੋਵੇ ਹਨਾ। ਵੇਖੋ ਦਰਸ਼ਕੋ, ਕਰੋ ਚੈੱਕ। ਉਹ ਵੇਖੋ, ਬੱਚੇ ਨੂੰ ਬਾਈ ਦੇ ਨੂੰ ਬਹੁਤ ਸ਼ੌਂਕ ਹੈ, ਛੋਟੀ ਜਿਹੀ ਉਮਰ ਹੈ। ਤੇ ਵੇਖੋ ਤੁਸੀਂ, ਨੌਲੇਜ ਵੀ ਬਹੁਤ ਜ਼ਿਆਦਾ ਹੈ, ਕੋਈ ਇਹ ਨਹੀਂ ਆਪਾਂ ਨੌਲੇਜ ਨਹੀਂ ਕਹਿ ਸਕਦੇ। ਜਿਹੜਾ ਵੀ ਮੁਰਗਾ ਇਹਨੂੰ ਵਧੀਆ ਲੱਗਦਾ, ਨਸਲ ਚੰਗੀ ਹੁੰਦੀ ਹੈ, ਇਹ ਉਹੀ ਫੜ ਕੇ ਆਪਦਾ ਸਪੈਸ਼ਲ ਪਿੰਜਰਾ ਬਣਿਆ ਉਹਦੇ 'ਚ ਤਾੜ ਕੇ ਰੱਖਦਾ।
ਜਿੰਨਾ ਮਾਲ ਮਰਜ਼ੀ ਆ ਜਾਏ ਜੀ, ਇਹਨੇ ਇੱਕ ਮੁਰਗਾ ਵਿੱਚੋਂ ਛਾਂਟਣਾ ਹੀ ਛਾਂਟਣਾ ਲਾਜ਼ਮੀ।
ਅੱਛਾ,
ਹਾਂ, ਇੱਕ ਮੁਰਗਾ ਨੇ ਲਾਜ਼ਮੀ ਦੇਖ ਕੇ ਨਾ ਵਧੀਆ ਫੇਵਰੇਟ ਆ, ਇਹਨੇ ਛਾਂਟ ਲੈਣਾ ਇੱਕ ਵਿੱਚ। ਹਾਂ ਹਾਂ ਜੀ, ਹਾਂ, ਇਹਨੂੰ ਪਹਿਲਾਂ ਤੋਂ ਸ਼ੌਂਕ ਹੈ ਚੀਜ਼ਾਂ ਦਾ ਇਹਨੂੰ।
ਇਹਨੂੰ ਸ਼ੌਂਕ ਹੈ ਫਿਰ ਹਨਾ ਜੀ। ਲਖਵੀਰ
ਬਾਕੀ ਬੱਚਿਆਂ ਨੂੰ ਵੈਸੇ ਹੀ ਹੁੰਦਾ ਤੇ ਪਰ ਇਹਨੂੰ ਵੀ ਹੈਗਾ ਸ਼ੌਂਕ ਹੈ ਚੀਜ਼ਾਂ ਦਾ ਬਹੁਤ।
ਜੀ, ਭੈਣੇ ਤੂੰ ਭੈਣਾਂ ਟ੍ਰੇਨਿੰਗ ਲੈਣ ਵਾਸਤੇ ਆਈਆਂ ਤੁਹਾਡੇ ਕੋਲੇ?
ਵੈਸੇ ਵੀਰੇ ਟ੍ਰੇਨਿੰਗ ਤਾਂ ਨਹੀਂ, ਪਰ ਮਾਂ ਵੀ ਮੁਰਗੀਆਂ ਲੈਣ ਵਾਸਤੇ ਬਹੁਤ ਭੈਣਾਂ ਆਈਆਂ।
ਜੀ।
ਤੇ ਜਿਵੇਂ ਸਾਡੇ ਬੱਚਿਆਂ ਦਾ ਵੀਡੀਓ 'ਚ ਦਿਖਾਇਆ ਗਿਆ, ਤੇ ਬੱਚੇ ਵੀ ਬਹੁਤ ਆਪਦੇ ਮਾਪਿਆਂ ਨੂੰ ਲੈ ਕੇ ਆਏ ਆ ਵੀ ਅਸੀਂ ਵੀ ਮੁਰਗੀਆਂ ਰੱਖਣੀਆਂ, ਜਾਣੀ ਵੀ ਇੱਕ ਸਿੱਖਿਆ ਕਹਿ ਸਕਦੇ ਹਾਂ ਵੀ ਮਿਲੀ ਹੈ ਵੀ ਸਾਰੇ ਬੱਚਿਆਂ ਨੂੰ ਵੀ ਜਿਨ੍ਹਾਂ ਨੇ ਫੋਨ ਤੇ ਵੀ ਦੇਖਿਆ ਵੀ ਬੱਚੇ ਇਹਨਾਂ ਦੇ ਰੱਖਦੇ ਆ, ਉਹਨਾਂ ਨੂੰ ਵੀ ਇੱਕ ਮਨ 'ਚ ਉਤਸ਼ਾਹ ਪੈਦਾ ਹੋਇਆਗਾ ਵੀ ਅਸੀਂ ਵੀ ਰੱਖੀਏ ਮੁਰਗੀਆਂ। ਬਹੁਤ ਬੱਚੇ, ਮੈਂ ਅੱਗੇ ਉਹਨਾਂ ਨੂੰ ਕਹਿਣੀ ਹੁੰਦੀ ਆ, ਮੈਂ ਕਿਹਾ ਅੱਗੇ ਇਕੱਲੇ ਵੀ ਜੈਂਟਸ ਆਉਂਦੇ ਸੀ, ਹੁਣ ਬੱਚੇ ਬਹੁਤ ਆਏ ਆ। ਮੈਂ ਕਿਹਾ ਲੇਡੀਜ਼ ਤਾਂ ਆਈਆਂ ਹੀ ਆਈਆਂ, ਬੱਚੇ ਵੀ ਬਹੁਤ ਆਏ ਆ।
ਹਾਂ, ਲੇਡੀਜ਼ ਬਹੁਤ ਆਉਂਦੇ ਭੈਣਾਂ ਬਹੁਤ।
ਭੈਣਾਂ ਨੂੰ ਵੀ ਸ਼ੌਂਕ ਦਿਨੋਂ ਦਿਨ ਫਿਰ
ਹਾਂ,
ਭੈਣਾਂ ਨੂੰ ਵੀ ਬਹੁਤ ਸ਼ੌਂਕ ਵਧਿਆ, ਬੱਚਿਆਂ ਨੂੰ ਵੀ ਬਹੁਤ ਵਧਿਆ।
ਵੱਧ ਗਿਆ ਜੀ, ਹਨਾ?
ਬਾਕੀ ਬਹੁਤ ਬੰਦੇ ਨਾ ਆਪਾਂ ਤੋਂ ਮੰਨ ਲਓ ਵੀਡੀਓ ਦੇਖ ਕੇ, ਆਪਣੀ ਜਿਹੜੀ ਪਹਿਲਾਂ ਵੀਡੀਓ ਪਈ ਸੀ ਆਪਣੀ, ਉਹ ਵੀਡੀਓ ਨੂੰ ਦੇਖ ਕੇ ਮੰਨ ਲਓ ਵੀ ਬਹੁਤ ਲੋਕ ਇਹਦੇ ਨਾਲ ਸੁਚੇਤ ਹੋਏ ਆ। ਆਮ ਲੋਕ ਘਰਾਂ ਦੇ ਵਿੱਚ ਕੋਈ ਤਾਂ ਸ਼ੈੱਡ ਬਣਾਈ ਜਾਂਦੇ ਆ ਵਿੱਚ ਕਮਰਿਆਂ 'ਚ, ਕੋਈ ਮੰਨ ਲਓ ਕਿਵੇਂ ਕੋਈ ਕਿਵੇਂ, ਜਿੰਨੀ ਕੁ ਕਿਸੇ ਦੀ ਕਪੈਸਿਟੀ, ਕੋਈ 20 50 100 ਰੱਖਣ ਦੇ ਵਾਸਤੇ ਮੰਨ ਲਓ ਕੋਈ ਜਗ੍ਹਾ ਤਿਆਰ ਕਰ ਲਈ ਕਿਸੇ ਨੇ, ਲੈ ਕੇ ਰੱਖ ਲਈਆਂ, ਕਰੀ ਜਾਂਦੇ ਆ ਇਸ ਦਾ ਕੰਮ।
ਸਾਨੂੰ ਸਾਨੂੰ ਬਹੁਤ ਫੋਨ ਆਉਂਦੇ ਵੀਰੇ, ਕਹਿੰਦੇ ਫੋਨ ਕਰਦੇ ਆ ਵੀ ਅਸੀਂ ਆਪਦਾ ਤਿਆਰ ਕਰੀ ਜਾਂਦੇ ਆ, ਸ਼ੈੱਡ ਤਿਆਰ ਕਰੀ ਜਾਂਦੇ ਆ ਬਾਈ ਜੀ, ਸਾਡੇ ਕੋਲ ਇੰਨੀ ਜਗ੍ਹਾ ਗੀ, ਇਹ ਚ ਕਿੰਨੀ ਮੁਰਗੀ ਆਊਗੀ, ਸਾਰਾ ਕੁਝ ਡਿਟੇਲ ਵੀ ਪ੍ਰੋਪਰ ਲੈ ਰਹੇ ਆ ਬਹੁਤ ਸਾਰੇ।
ਹਾਂ, ਇੱਕ ਉਹਦੇ ਸਪੈਸ਼ਲ ਚੱਲ ਇੱਕ ਲੰਬ ਵਾਲੀ ਫਾਰਮ ਕਰਾਇਆ ਆਪਾਂ, ਉਹ ਹੈ ਕਰਿਆ ਛੋਟੇ ਤੌਰ ਤੇ ਆ, 100 150 ਮੁਰਗੀ ਤੋਂ ਉਹਨਾਂ ਨੇ ਸਟਾਰਟ ਕੀਤਾ। ਬੰਦੇ ਬਹੁਤ ਵਧੀਆ, ਮੰਨ ਲਓ ਉਹ ਵੀ ਡਰਾਈਵਰ ਸੀਗਾ, ਆਪਣੀ ਵੀਡੀਓ ਦੇਖ ਕੇ ਉਹ ਆਏ ਤੇ ਉਹਨਾਂ ਨੇ ਮੰਨ ਲਓ ਆਈਟਮ ਉਹ ਕਰੀ ਜਾਂਦੇ ਆ ਪੂਰਾ ਵਧੀਆ ਸੈਟ ਤੇ ਆਂਡੇ ਦੇ ਮੁਰਗੀ ਉਹਨਾਂ ਦੀ ਆ ਗਈ ਸਾਰੀ, ਆਪਣੇ ਤੋਂ ਮੁਰਗੀ ਲੈ ਗਏ ਆ ਤੇ ਇਸ ਟਾਈਮ ਆਂਡਾ ਵਧੀਆ ਵੇਚੀ ਜਾਂਦੇ।
ਜੀ, ਵਾਹ ਜੀ।
ਮੋਗੇ ਇੱਕ ਫਾਰਮ ਕਰਾਇਆ, ਉਹ 250 ਮੁਰਗੀ ਲੈ ਕੇ ਸੀ ਆਪਾਂ ਤੋਂ ਬੰਦੇ। ਇੱਕ ਭੋਗਪੁਰ ਕਰਾਇਆ, ਉਹ ਪੁਲਿਸ ਮੁਲਾਜ਼ਮ ਆਗੇ, ਉਹਨਾਂ ਨੇ 400 ਮੁਰਗੀ ਦਿੱਤੀ ਸੀ, ਉਹਨਾਂ ਦੀ ਮੁਰਗੀ ਅੰਡੇ ਸਾਰੀ ਚੱਲ ਪਈ।
ਦੇਖੋ ਦਰਸ਼ਕੋ,
ਜਿਹੜੇ ਬੰਦੇ ਆਪ ਨੌਲੇਜ ਰੱਖਦੇ ਨੇ ਕੰਮ ਦੀ, ਬਈ ਬੰਦਾ ਸਿੱਖ ਕੇ ਕੰਮ ਕਰ ਲੇ ਉਹ ਬਿਹਤਰ ਹੈਗਾ, ਵੀ ਆਪਾਂ ਪਹਿਲਾਂ ਨੁਕਸਾਨ ਖਾਣ ਨਾਲੋਂ ਨਾ ਬੰਦਾ ਸਿੱਖ ਕੇ ਕੰਮ ਕਰ ਲੇ ਉਹ ਵਧੀਆ ਹੈਗਾ। ਹਾਂ
ਕਿਉਂਕਿ ਐ ਹੁੰਦਾ ਵੀ ਨਵਾਂ ਬੰਦਾ ਹੀ ਕੋਈ ਵੱਧ ਕੁਆਂਟੀਟੀ ਚ ਮੁਰਗੇ ਮੁਰਗੀਆਂ ਲੈ ਲੇ, ਕੋਈ ਬਿਮਾਰੀ ਆ ਜੇ ਫਿਰ ਉਹਦਾ ਨੁਕਸਾਨ ਹੋ
ਹਾਂ, ਬਸ ਫਿਰ ਉਹ ਬੰਦੇ ਫਿਰ ਉਹ
ਹਾਂਜੀ
ਜਾਂਦਾ ਜੀ।
ਬੰਦਾ ਇਹ ਮੰਨ ਲਓ ਵੀ ਆਪ ਤਾਂ ਕੀ ਕਰਨਾ, ਉਹਦੇ ਬੱਚੇ ਵੀ ਨਹੀਂ ਕਰਦੇ ਉਹ ਕੰਮ, ਉਹ ਛੱਡ ਹੀ ਜਾਂਦੇ ਵੀ ਨਹੀਂ ਯਾਰ ਇਹ ਤਾਂ ਧੰਦਾ ਹੀ ਨਹੀਂ ਸਹੀ। ਜੇ ਬੰਦਾ ਸਿੱਖਿਆ ਵਾ ਹੋਵੇ ਫਿਰ ਕੋਈ ਦਿੱਕਤ ਨਹੀਂ ਆਉਂਦੀ, ਮੰਨ ਲਓ ਫਿਰ ਕੋਈ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੀ।
ਵਾਹ ਜੀ।
ਇਹ ਚੀਜ਼ਾਂ ਦਾ ਫਰਕ ਬਹੁਤ ਹੈਗਾ।
ਜੀ ਜੀ, ਬਹੁਤ ਵਧੀਆ ਗੱਲ ਆ ਲਖਵੀਰ ਬਾਈ, ਜਿਹੜਾ ਤੁਸੀਂ ਆਪਦੇ ਰੁਜ਼ਗਾਰ ਤਾਂ ਚਲੋ ਵੇਖੋ ਕਰਨਾ ਹੀ ਆ, ਹਨਾ, ਪਰ ਹੋਰ ਭਰਾਵਾਂ ਨੂੰ, ਹੋਰ ਭੈਣਾਂ ਨੂੰ, ਚਲੋ ਹੋਰ ਡਰਾਈਵਰ ਵੀਰ ਨੂੰ ਸਾਰੀ ਉਮਰ ਉਹਨੇ ਡਰਾਈਵਰੀ 'ਚ ਕੱਢਤੀ, ਚਲੋ ਘਰੇ ਰਹਿਣ ਦਾ ਵਿਚਾਰੇ ਨੂੰ ਮੌਕਾ ਵੀ ਮਿਲਿਆ ਤੇ 2 ਰੁਪਈਏ ਵੀ ਚਲੋ ਵਧੀਆ ਬਣਦੇ ਆ ਜੀ।
ਹਾਂ ਹਾਂਜੀ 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 ਹਾਂ ਹਾਂਜੀ ਹਾਂ, ਘਰੇ ਰਹਿਣ ਦਾ, ਘਰੇ ਰਹਿਣ ਦਾ ਰੁਪਈਏ ਵਧੀਆ ਬਣਦੇ। ਕੰਮ ਸੋਹਣਾ ਉਹਨਾਂ ਕੋਲ, ਬਹੁਤ ਵਧੀਆ ਕੰਮ ਹੈ, ਵਧੀਆ ਕੰਮ ਹਾਂਜੀ ਹਾਂ
ਜੀ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਲਖਵੀਰ ਬਾਈ। ਐਂ ਆਪਾਂ ਜਿਹੜਾ ਮੁਰਗਾ ਮੁਰਗੀ ਦਰਸ਼ਕਾਂ ਨੂੰ ਕੁਝ ਸਿਲੈਕਟ ਨਹੀਂ ਕਰਨੀ, ਐਂ ਤੈਨੂੰ ਮੈਂ ਵਿੱਚ ਭੇਜ ਦੂੰਗਾ, ਐਂ ਚੱਕ ਕੇ ਦਿਖਾ ਵੀ ਕਿੰਨਾ ਕੁ ਵਜਨ ਹੋਊਗਾ, ਕਿਹੜੀ ਨਸਲ ਆ ਗਈ ਆਪਣੇ ਕੋਲੇ ਹੁਣ ਤੇ ਮੁਰਗੇ ਦੀ ਕਿਹੜੀ ਨਸਲ ਆ ਗਈ
ਹਾਂਜੀ ਹਾਂਜੀ ਸਹੀ ਹੈ ਜੀ, ਠੀਕ ਹੈ ਜੀ। ਇਹ ਆਪਣੇ ਕੋਲੇ ਡੀਪੀ ਕ੍ਰੋਸ ਦਾ ਮੁਰਗਾ ਵੀ ਹੈਗਾ ਜੀ, ਵਿੱਚ RIR ਵੀ ਹੈਗਾ ਮੁਰਗਾ।
ਜੀ।
ਹਾਂ, ਮੁਰਗੀ ਵੀ ਮਿਲ ਜੂ, ਮੁਰਗੀ RIR ਵੀ ਹੈਗੀ ਆ ਤੇ ਡੀਪੀ ਦੀ ਵੀ ਹੈਗੀ ਆ, ਵਿੱਚ ਬਲੈਕ ਐਟਰਲੌਕ ਵੀ ਕੋਈ ਨਸਲ ਹੈਗੀ ਆ ਮੰਨ ਲਓ ਇਹਦੇ।
ਚੱਕੋ ਦਰਸ਼ਕੋ, ਤਿੰਨ ਤਰ੍ਹਾਂ ਦੀ ਨਸਲ ਹੈ, ਜਿਹੜੀ ਪਸੰਦ ਹੋਈ ਵੇਖ ਕੇ ਵੀਰ ਤੋਂ ਲਿਜਾ ਸਕਦੇ।
ਹਾਂਜੀ ਹਾਂ ਹਾਂਜੀ ਹਾਂ,
ਲਖਵੀਰ ਬਾਈ ਸਾਹਮਣੇ ਫੜ ਕੇ ਦਿਖਾ ਦੇ। ਭੈਣੇ ਤੁਹਾਨੂੰ ਫਿਰ ਮੁਰਗੀ ਐ ਤੁਰੀ ਜਾਂਦੀ ਫੜਨ ਦੀ ਟ੍ਰੇਨਿੰਗ ਆ ਗਈ?
ਵੀਰੇ, ਫੜ ਹੀ ਲਈਦੀ ਹੈਗੀ ਹੁਣ ਤੱਕ ਕਿ ਕੰਮ ਹੀ ਇਹ ਹੋ ਗਿਆ।
ਦੇਖੋ ਦਰਸ਼ਕੋ, ਤੁਹਾਡੇ ਸਾਹਮਣੇ ਬਾਈ ਨੇ ਜਿਹੜਾ ਮੁਰਗਾ ਹੈ ਉਹ ਫੜਿਆ ਗਿਆ, ਕੋਈ ਇਹ ਨਹੀਂ ਕੋਈ ਸਪੈਸ਼ਲ ਚੱਕਿਆ ਤੇ ਨਹੀਂ ਤਾਂ ਜ਼ਿਆਦਾਤਰ ਆਪਾਂ ਵੇਹਣੇ ਆ ਵੀ ਇੰਸਟਾ ਦੇ ਉੱਤੇ ਜਿਹੜਾ ਫਾਰਮ ਦੇ ਵਿੱਚੋਂ ਸਾਰਿਆਂ ਨਾਲੋਂ ਵੱਡਾ ਮੁਰਗਾ ਹੁੰਦਾ ਉਹ।
ਲੈ ਕਰੋ ਜੀ, ਫੁੱਲ ਬੰਗ ਵਾਲੇ ਮੁਰਗੇ ਆ।
ਵੇਖੋ ਜੀ,
ਹਾਂ, ਕਲਗੀਆਂ ਚੈੱਕ ਕਰ ਲਓ,
ਕਲਗੀਆਂ ਕੁਲਗੀਆਂ ਚੈੱਕ ਕਰ ਲਓ ਤੁਸੀਂ ਤੇ ਪੂਰਾ ਐਕਟਿਵ ਆ, ਜਾਨ ਚ ਦੇਖੋ ਤੁਸੀਂ।
2.5 2.5 ਕਿਲੋ ਪਲੱਸ ਵਜਨ ਵਿੱਚ, 2 ਕਿਲੋ ਪਲੱਸ ਵਜਨ ਇਸ ਤੱਕ ਵਜਨ ਸਾਰਿਆਂ 'ਚ।
ਵੇਖੋ ਦਰਸ਼ਕੋ।
ਹਾਂ ਜੀ ਹਾਂ, 2 ਕਿਲੋ 2.5 ਕਿਲੋ ਵਜਨ ਇਸ ਤੱਕ ਵਜਨ ਸਾਰੇ ਮੁਰਗੇ।
ਵਜਨ ਵੀ ਵੇਖੋ ਪ੍ਰੋਪਰ ਹੋ ਗਿਆ।
ਹਾਂ ਜੀ ਹਾਂ। ਕਲੰਗੀ ਚੈੱਕ ਕਰੋ।
ਕਲੰਗੀ ਤੁਸੀਂ ਚੈੱਕ ਕਰ ਲਓ
ਹਾਂ ਜੀ ਹਾਂ, ਫੁੱਲ ਬੰਗ ਵਾਲੇ ਮੁਰਗੇ ਜੀ, ਫੁੱਲ ਬੰਗ ਵਾਲੇ।
ਜੀ।
ਹਾਂ ਜੀ ਹਾਂ।
ਮੁਰਗੀ ਵੀ ਦਿਖਾਓ ਦਰਸ਼ਕਾਂ ਨੂੰ, ਬਲੈਕ ਐਸਟ੍ਰੋਲ ਫੜਨ ਦੀ ਕੋਸ਼ਿਸ਼ ਕਰਿਓ, ਬਲੈਕ ਐਸਟ੍ਰੋਲ ਹੀ ਫੜਿਓ।
ਮੁਰਗੀ ਉਹ ਦਿਖਾ ਦਿੰਦੇ ਤੁਹਾਨੂੰ।
ਦੇਖੋ ਦਰਸ਼ਕੋ, ਵੀਰ ਤੋਂ ਵੀ ਜਿਹੜੀਆਂ ਮੁਰਗੀਆਂ ਉਹ ਫੜੀਆਂ ਨਹੀਂ ਜਾਂਦੀਆਂ।
ਲਓ ਜੀ,
ਦੇਖੋ ਤੁਸੀਂ, ਕਰੋ ਚੈੱਕ ਜੀ, ਪੂਰੀ ਐਕਟਿਵ ਆ ਵੀ, ਉਹ ਨਹੀਂ ਗੱਲ ਆ।
ਆਹ ਬਲੈਕ ਐਸਟਰਲੋਕ ਨਸਲ ਆ ਜਾਂਦੀ ਜੀ। ਇਹਦੀ ਕਲੰਗੀ ਰਹੂਗੀ ਲਾਲ ਰੰਗ ਦੀ ਤੇ ਮੁਰਗੀ ਰਹੂਗੀ ਕਾਲੀ ਜੀ, ਸਾਰੀ ਦੀ ਸਾਰੀ।
ਇਹ ਮੇਨ ਨਿਸ਼ਾਨੀ ਆ ਗਈ, ਕਿਉਂਕਿ ਨਹੀਂ ਦੇ ਕੇ ਹੋਰ ਤੇ ਲੁੱਟੀ ਵੀ ਜਾਂਦੇ ਆ ਨਵੇਂ ਅਣਜਾਣ ਬੰਦਿਆਂ ਨੂੰ।
ਹਾਂ ਜੀ, ਮੇਨ ਨਿਸ਼ਾਨੀ ਇਹਦੀ ਇਹ ਹੈ ਜੀ। ਹਾਂ ਜੀ ਹਾਂ, ਬਹੁਤ ਬਹੁਤ ਕੁਝ ਚੱਲੀ ਜਾਂਦਾ, ਬਹੁਤ ਕੁਝ ਚੱਲੀ ਜਾਂਦਾ, ਬਹੁਤ ਕੁਝ।
ਇਹਦਾ ਕਿੰਨਾ weight ਹੋਊਗਾ ਜੀ?
ਇਹਦਾ weight 1 kilo 400 gram, 1.5 kilo ਤੱਕ ਮੰਨ ਲਓ ਵਜਨ।
ਕਿੰਨੇ ਕੁ ਦਿਨਾਂ ਤੱਕ ਜਿਹੜੀ ਆ ਅੰਡੇ ਤੇ ਆ ਜੂਗੀ?
20 ਦਿਨ ਮੰਨ ਕੇ ਚੱਲੋ ਜੀ, 20 ਦਿਨ।
ਵੇਖੋ ਦਰਸ਼ਕੋ, ਕੋਈ ਗੱਪਾਂ ਛੜੱਪਾਂ ਵਾਲਾ ਵੀਰ ਦਾ ਕੰਮ ਨਹੀਂ ਤੇ ਨਾ ਹੀ ਅਸੀਂ ਗੱਪਾਂ ਛੜੱਪਾਂ ਵਾਲੇ ਬੰਦੇ ਦੀ ਵੀਡੀਓ ਪਾਉਣੇ ਆ।
ਹਾਂਜੀ
ਆਹ ਮੁਰਗੀ ਤੁਹਾਡੇ ਸਾਹਮਣੇ ਆ। ਐਂ ਵੀ ਕਹਿ ਕੇ ਕੋਈ ਦੇ ਸਕਦਾ ਵੀ 5-7 ਦਿਨਾਂ ਚ ਆ ਜੂ ਤੇ ਹਰੇਕ ਬੰਦੇ ਨੇ ਮੰਨ ਵੀ ਲੈਣੀ ਆ ਇਹ ਗੱਲ, ਹਨਾ?
ਹਾਂ, ਮੰਨ ਵੀ ਲੈਣੀ, ਮੰਨ ਵੀ ਲੈਣੀ।
ਪਰ ਬਾਈ ਕਹਿੰਦਾ ਵੀ 15 ਤੋਂ 20 ਦਿਨਾਂ ਦੇ ਵਿੱਚ ਜਿਹੜੀ ਆਂਡੇ ਤੇ ਆ ਜੂਗੀ
20 ਦਿਨ, 20 ਦਿਨ ਮੰਨ ਕੇ ਚੱਲੋ। ਆਪਾਂ ਇਹਨੂੰ 5-4 ਦਿਨ ਵੱਧ ਦੱਸਾਂਗੇ, ਘੱਟ ਨਹੀਂ ਦੱਸਦੇ।
ਜੀ।
ਹਾਂਜੀ
ਲਖਵੀਰ ਬਾਈ, ਰੇਟ ਜਮਾ ਲਖੀਰ ਮਾਰਦੇ, ਕਿਉਂਕਿ ਮਾਲ ਆਪਣੇ ਕੋਲੇ ਰਹਿ ਗਿਆ ਆਹੀ, ਤੇ ਇਹ ਮਾਲ ਦੇ ਵਿੱਚ ਮੇਰਾ ਵੀਰ ਕੋਈ ਦਰਸ਼ਕ ਇਹ ਨਾ ਕਹੇ ਵੀ ਮੇਰੀ ਲੁੱਟ ਹੋ ਜੂਗੀ।
ਹਾਂ, ਮਾਲ। ਹਾਂਜੀ ਹਾਂਜੀ,
ਲੁੱਟ ਨਹੀਂ ਹੋਣੀ ਚਾਹੀਦੀ। ਵੇਖੋ, ਤੁਸੀਂ ਵੀ 2 ਰੁਪਏ ਕਮਾਉਣੇ ਆ ਤੇ ਜੈਨੂਅਨ ਤੁਸੀਂ ਵੀ ਕਮਾਓ ਤੇ ਅਗਲਾ ਵੀ ਤੁਹਾਡੇ ਕੋਲੇ ਲੈ ਕੇ ਜਾਵੇ, ਹੋਰ ਪਾਸੇ ਨਾ ਭੱਜੇ ਅਗਲਾ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ।
ਦੱਸੋ ਜੀ ਕੀ ਰੇਟ ਸੀ ਤੇ ਕੀ ਰੇਟ ਆਪਣਾ?
ਮੁਰਗੀ ਵੀਰੇ ਆਪਾਂ ਇਸ ਟਾਈਮ ਵੇਚੀ ਨਾ 300 ਤੇ 60 ਰੁਪਏ, ਮੁਰਗਾ ਵੇਚੀ ਨਾ 460 ਰੁਪਏ। ਠੀਕ ਆ।
ਸਾਡੇ ਆਉਣ ਦਾ ਕੋਈ ਫਾਇਦਾ ਨਿਕਲਿਆ ਨਹੀਂ ਫਿਰ ਹੈ?
ਨਹੀਂ, ਤੁਹਾਡੇ ਆਉਣ ਦਾ ਫਾਇਦਾ ਕੋਈ ਗੱਲ ਨਹੀਂ, ਹੁਣ ਕਰ ਦਾਂਗੇ ਮਾਨਤਾਨ। ਪਰ ਪਤਾ ਕਾਰਨ ਕੀ ਹੈ, ਮਾਲ ਬਹੁਤ ਟਾਈਟ ਚੱਲੀ ਜਾਂਦਾ ਇਸ ਟਾਈਮ।
ਦੱਸੋ ਜੀ ਦਰਸ਼ਕਾਂ ਨੂੰ।
ਦੀਵਾਲੀ ਦਾ ਟਾਈਮ ਆ ਹੁਣ, ਮੰਨ ਲਓ ਕੱਲ ਨੂੰ ਕਿ ਪਰਸੋਂ ਦੀਵਾਲੀ ਹੈ ਮੇਰੇ ਖਿਆਲ ਹੈ ਨਾ ਜੀ।
ਜੀ, ਕੱਲ ਨੂੰ ਦੀਵਾਲੀ ਹੈ ਜੀ।
ਹਾਂ, ਕੱਲ ਨੂੰ ਦੀਵਾਲੀ ਹੈ, ਤਾਂ ਕਰਕੇ ਮਾਲ ਦੀ ਖਿੱਚ ਬਹੁਤ ਆ ਗਈ। ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ, ਰੇਟ ਦੀ ਕੋਈ ਗੱਲ ਨਹੀਂ।
ਵੇਖੋ ਦਰਸ਼ਕੋ, ਹੁਣ ਮਹਿੰਗਾ ਹੋਵੇ ਤਾਂ ਮੈਂ ਤੋੜਦਾ ਵੀ ਵਾਹਵਾ ਚੰਗੇ ਜਿਹਾ ਲੱਗਦਾ ਹੈ ਨਾ, ਵੀ ਵਾਹਵਾ ਸਾਰੇ ਘਟਾ ਲਏ, ਇਹਦੇ ਚੋਂ ਘਟ ਵੀ ਕੀ ਸਕਦਾ, ਰਸ ਚੋਂ ਕਾਸ ਵਾਲੀ ਗੱਲ ਹੀ ਆ। ਪਰ ਲੁੱਟ ਨਹੀਂ ਵੀਰ ਕਰਦਾ, ਪਹਿਲਾਂ ਵੀ ਨਹੀਂ ਕਰਦਾ ਤੇ ਹੁਣ ਵੀ ਨਹੀਂ ਕਰਦਾ। ਲਖਵੀਰ ਬਾਈ, ਜਿਹੜਾ ਕੋਈ ਭਰਾ ਕੋਈ 10 ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਮੁਰਗੀ 330 ਰੁਪਈਆਂ ਦੀ ਕਰਦੇ ਆ।
ਹਾਂਜੀ ਹਾਂਜੀ। ਨਹੀਂ ਬਾਈ, 330 ਰੁਪਏ ਤਾਂ ਮੁਸ਼ਕਲ ਆ, ਕਿ 330 ਆਪ ਨੂੰ ਨਹੀਂ ਪੈਂਦੀ, ਖਰਚੇ ਬਹੁਤ ਪੈ ਜਾਂਦੇ।
ਲਖਵੀਰ ਕੋਈ ਨਹੀਂ, ਫਿਰ ਕੁਛ ਨਹੀਂ ਹੁੰਦਾ, ਇੱਕ ਵਾਰੀ ਫਿਰ ਕੋਈ ਗੱਲ ਨਹੀਂ ਹਨਾ। ਅੱਗੇ ਤੁਹਾਨੂੰ 10 ਰੁਪਏ ਹੀ ਤੋੜਿਆ ਸੀ, ਇੱਕ ਵਾਰੀ ਮੈਂ 20 ਤੋੜਿਆ ਸੀ, ਐਤਕੀ ਮੈਂ ਦੀਵਾਲੀ ਕਰਕੇ 30 ਤੋੜਦਾ ਤੁਹਾਨੂੰ।
40 40 ਕਰ ਲਓ, 300 340 ਕੁ ਕਰ ਲਓ।
ਨਹੀਂ ਦਰਸ਼ਕੋ, ਹੁਣ 330 ਕਰਤਾ ਲਖਵੀਰ ਬਾਈ, ਹੁਣ 40 ਨਹੀਂ ਕਰਨੇ, 330 ਦੇਵਾਂਗੇ।
ਚਲ ਦੇਖ ਲਓ, ਤੁਹਾਡੀ ਮਰਜ਼ੀ ਹੈ ਤਾਂ ਧੱਕਾ।
ਕਿਉਂ ਭੈਣੇ, ਧੱਕਾ ਹੈ ਤਾਂ ਧੱਕਾ ਹੀ, ਪਰ ਚਲ ਇੱਕ ਵਾਰੀ ਚਲੋ ਦਰਸ਼ਕਾਂ ਨੇ
ਚਲੋ ਦੀਵਾਲੀ ਤੇ ਅਸੀਂ ਚਲੋ ਦਰਸ਼ਕਾਂ ਦੀਵਾਲੀ ਦਾ ਆਫਰ ਮੰਨ ਲਓ ਇਸ ਚੀਜ਼ ਨੂੰ।
ਦੀਵਾਲੀ ਦਾ ਆਫਰ ਮੰਨ ਲਓ ਫਿਰ ਹੋਰ ਤਾਂ ਕੋਈ। ਹਾਂ ਹਾਂ, ਦੀਵਾਲੀ
ਚੱਕੋ ਦਰਸ਼ਕੋ, ਦੀਵਾਲੀ ਦਾ ਤੁਹਾਨੂੰ ਆਫਰ ਦਵਾਇਆ, ਪਰ ਬਹੁਤ ਜ਼ਿਆਦਾ ਹੀ ਮੈਂ ਤੋੜ ਤੇ 330 ਰੁਪਈਆਂ ਦੀ ਜਿੱਥੇ ਮਰਜ਼ੀ ਟਰਾਈ ਕੋਈ ਵੀਰ ਕਰਕੇ ਆ ਜੇ, ਪਰ ਨਹੀਂ ਦਿੰਦਾ। ਤੇ ਜਾਨਵਰ ਤੁਸੀਂ ਆਪ ਦੇਖ ਲਓ, ਪੂਰਾ ਐਕਟਿਵ ਹੈ। ਹੁਣ ਮੁਰਗਾ ਵੀ ਦਰਸ਼ਕਾਂ ਨੂੰ ਆਪਾਂ ਲਖਵੀਰ ਬਾਈ ਫੜ ਕੇ ਦਿਖਾਈਏ ਜੀ।
ਮੁਰਗਾ ਫੜ ਦਿੰਦੇ।
ਹਾਂਜੀ, ਦੇਖੋ ਦਰਸ਼ਕੋ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਦੇਖੋ, ਲੋਟ ਨਹੀਂ ਆਉਂਦਾ ਪੂਰਾ ਜੋਬਨ ਚ ਆ, ਹਨਾ?
ਲਓ ਜੀ।
ਦੇਖੋ, ਕਲਗੀ ਕੁਲਗੀ ਤੁਸੀਂ ਚੈੱਕ ਕਰ ਲਓ ਤੇ ਵੇਖੋ ਤੁਸੀਂ ਆਪ ਹੀ ਜਿਹੜੀ ਆ ਮੁਰਗੇ ਦੀ ਕੰਡੀਸ਼ਨ ਤੁਸੀਂ ਆਪ ਚੈੱਕ ਕਰ ਲਓ।
ਹਾਂ, ਫੁੱਲ। ਕਰੋ ਕਲੰਗੀ ਚੈੱਕ ਕਰ ਲਓ। ਆਹ ਦੇਖੋ ਜੀ, ਬੈਟਲ ਬੂਟਲ ਫੁੱਲ ਬਣੀ ਵੀ ਹੈ ਜੀ। ਫੁੱਲ ਬੰਗ ਵਾਲੇ ਮੁਰਗੇ ਇਸ ਟਾਈਮ ਤਿਆਰ ਆ ਜਮਾਂ ਜੀ। ਇਹਦਾ ਵਜਨ 2 ਕਿਲੋ ਤੋਂ 2.5 ਕਿਲੋ ਮੰਨ ਕੇ ਚਲੋ, ਬਾਂਗਾ ਮਾਰੀ ਜਾਂਦੇ ਮੁਰਗੇ।
ਆਹ ਵੇਖੋ ਦਰਸ਼ਕੋ, ਵਾਂਗ ਦੀ ਆਵਾਜ਼ ਤੁਹਾਨੂੰ ਆਪ ਹੀ ਆਈ ਹੋਊਗੀ।
ਹਾਂ, ਬਾਂਗਾ। ਹਾਂ, ਬਾਂਗਾ ਮਾਰੀ ਜਾਂਦੇ ਮੁਰਗੇ।
ਇਹਦਾ ਕੀ ਰੇਟ ਸੇਲ ਕਰਦੇ ਹੋ?
ਇਹ ਆਪਾਂ 460 ਰੁਪਏ ਵੇਚੀ ਜਾਂਦੇ ਇਸ ਟਾਈਮ।
ਦਰਸ਼ਕੋ, 460 ਰੁਪਏ ਵੀਰ। ਵੈਸੇ ਤਾਂ ਊਂ ਹੋਰ ਆ ਜਿਹੜੇ ਪੋਲਟਰੀ ਵਾਲੇ ਆ, ਉਹ ਕੀ ਰੇਟ ਵੇਚੀ ਜਾਂਦੇ ਆ?
ਪਤਾ ਕੀ, ਹਰੇਕ ਦਾ ਸਿਸਟਮ ਤਾਂ ਹੈਗਾ ਅਲੱਗ-ਅਲੱਗ।
ਜੀ।
ਤੇ ਪਰ ਮੁਰਗੇ ਆ 400, 600, 500, 550 ਆ, ਲੋਕ 700-700, 800-800 ਦੇ ਵੇਚੀ ਜਾਂਦੇ ਮੁਰਗੇ। ਉਹਨਾਂ ਦਾ ਛੱਡੋ, ਠੀਕ ਆ। ਆਪਾਂ ਵੇਚਣਾ ਜੈਨੂਅਨ ਜੇ ਰੇਟ ਤੇ ਮਾਲ, ਕੋਈ ਬਾਹਲੀ ਕਮਾਈ ਨਹੀਂ ਕਰਨੀ, ਕੋਈ ਬਾਹਲੀ ਲੁੱਟ ਨਹੀਂ ਕਰਨੀ।
ਜੀ।
ਆਪਾਂ ਕਰਦੇ ਹਾਂ 10 ਜਾਂ 20 ਰੁਪਈਆਂ ਤੇ ਕੰਮ, ਠੀਕ ਆ। ਆਪਾਂ 400 ਤੇ 60 ਰੁਪਏ ਇਸ ਟਾਈਮ ਵੇਚੀ ਜਾਂਦੇ ਆ। ਬਸ 20-25 ਰੁਪਏ ਮੁਨਾਫਾ, ਕੋਈ ਬਾਹਲਾ ਮੁਨਾਫਾ ਨਹੀਂ ਲੈਂਦੇ ਆਪਾਂ, ਕੁਝ ਖਰਚੇ ਪੈ ਜਾਂਦੇ ਵਿੱਚ।
ਜੀ। ਥੋੜਾ ਜਿਹਾ ਲਖਬੀਰ, ਫਿਰ ਥੋੜਾ ਜਿਹਾ ਫਿਰ ਤੈਨੂੰ ਹੁਣ ਵੀ ਕਰਨਾ ਪੈਣਾ ਇਹਦੇ 'ਚ ਵੀ, ਕਿਉਂਕਿ ਮੈਂ ਕਹਿਣਾ ਤੈਨੂੰ ਆਪ ਹੀ ਉਹ ਲੱਗਦਾ, ਮੈਨੂੰ ਵੀ ਔਖਾ ਲੱਗਦਾ ਹੈ ਨਾ।
ਹਾਂਜੀ ਹਾਂਜੀ
ਫਿਰ ਚ ਮੈਂ ਕੀ ਥੋੜਾ, ਪਰ ਤੂੰ ਆਪ ਹੀ ਇਹਦੇ 'ਚ ਥੋੜਾ ਜਿਹਾ ਥੱਲੇ ਜੇ ਨੂੰ ਆ ਜਾ।
ਦੇਖ ਲਓ, ਕੋਈ ਗੱਲ ਨਹੀਂ, ਦੀਵਾਲੀ ਜੇ ਮਰਜ਼ੀ ਕਰ ਲਓ।
ਵੇਖੋ ਦਰਸ਼ਕੋ, ਦੀਵਾਲੀ ਆ ਤੇ ਕਈ ਜਵਾਕ ਵੀ ਹਿੰਡ ਪੈ ਜਾਂਦੇ ਵੀ ਦੀਵਾਲੀ ਤੇ ਮੈਂ ਪਟਾਕੇ ਨਹੀਂ ਲੈਂਦਾ ਤੇ ਮੈਂ ਮੁਰਗੀਆਂ ਲੈ ਕੇ ਜਾਣੀਆਂ, ਹਨਾ?
ਬਹੁਤ ਬੱਚੇ ਅੱਜ ਵੀ ਲੈ ਕੇ ਆਏ ਸੋ ਬਾਈ ਇਸ ਤੱਕ।
ਹਾਂ
ਉਹ ਸੀਗੇ ਆਪਣੇ ਬੰਦੇ ਗੋਬਿੰਦਪੁਰੇ ਦੇ, ਉਹ ਵੀ ਲੈ ਕੇ ਬੱਚੇ ਕਹਿੰਦੇ ਸਾਨੂੰ ਪਟਾਕੇ ਰਹਿਣ ਦਿਓ ਕਰ ਤੇ ਮੁਰਗੀਆਂ ਦਵਾ ਦਿਓ।
ਜੀ। ਜੀ।
ਬੰਦੇ ਪੜ੍ਹੇ ਲਿਖੇ ਮੁਲਾਜ਼ਮ ਆ, ਮਾਸਟਰ ਆ ਉਹ। ਸੁਬਾਹ ਸੁਬਾਹ ਆਈ ਸੋ। ਹਾਂ
ਲੋ ਦਰਸ਼ਕੋ, ਮੁਰਗੇ ਦਾ ਰੇਟ ਕਰਤਾ 400 ਤੇ 40 ਕਰਤਾ ਲਖਬੀਰ ਬਾਈ।
440, ਚਲੋ ਠੀਕ ਹੈ, ਕੋਈ ਗੱਲ ਨਹੀਂ, ਦੇ ਦਾਂਗੇ, ਕੋਈ ਗੱਲ ਨੀ, ਦੇ ਦਾਂਗੇ, ਕੋਈ ਗੱਲ ਨੀ।
ਵੇਖੋ ਦਰਸ਼ਕੋ, ਕੋਈ ਪੁੱਛਿਆ ਨਹੀਂ, ਕੋਈ ਰਾਇ ਨਹੀਂ ਕੀਤੀ। ਮੈਂ ਖਿੱਚਿਆ ਪਹਿਲਾਂ ਬਾਈ ਨੂੰ ਬਹੁਤ ਸੀ, ਪਰ ਬਾਈ ਕਹਿੰਦਾ ਇਹ ਮਾਲ ਆ। ਮਾਰਿਓ ਨਿਗਾਹ ਦਰਸ਼ਕੋ, ਕੈਮਰਾਮੈਨ ਨੂੰ ਕਹਿਣਾ ਵੀ ਘੁਮਾ ਦਿਓ, ਆਹੀ ਮਾਲ ਹੈ। ਤੇ ਜੇ ਆਹੀ ਮਾਲ ਹੋਵੇ, ਚੈਨਲ ਦਾ ਨਾਂ ਤੁਸੀਂ ਜ਼ਰੂਰ ਲੈ ਦਿਓ, ਨਹੀਂ ਨਾ ਤੁਸੀਂ ਸੋਚਿਓ ਵੀ ਘਟਾ ਘਟੂ ਦੇਊਗਾ ਬਾਈ ਨੇ, ਨਹੀਂ ਨਹੀਂ ਦੁੱਕੀ ਘਟਾਉਣੀ।
ਹਾਂ, ਵੀਡੀਓ ਸ਼ੇਅਰ ਕਰਕੇ ਫੋਟੋ ਭੇਜ ਦਿਓ, ਕੋਈ ਚੱਕਰ ਨਹੀਂ। ਹਾਂ
ਜਿਹੜਾ ਵੀ ਵੀਡੀਓ ਨੂੰ 10 ਜਣਿਆਂ ਨੂੰ ਸ਼ੇਅਰ ਕਰਕੇ ਆਊਗਾ ਤੇ ਬਾਈ ਨੂੰ ਸਕਰੀਨਸ਼ਾਟ ਦਿਖਾ ਦੂਗਾ, ਉਸੇ ਭਰਾ ਨੂੰ ਜਿਹੜੇ ਇਹ ਰੇਟ ਤੇ ਪੈਣੇ ਆ, ਤੇ ਨਹੀਂ ਤਾਂ ਰੇਟ ਵੀਰ ਦਾ ਆਪਦਾ ਹੀ ਹੋਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਦਿਓ।
ਹਾਂ, ਰੇਟ ਆ
ਕੋਸ਼ਿਸ਼ ਕਰਾਂਗੇ ਹਫਤੇ ਦੀ ਹਫਤੇ ਵੀਡੀਓ ਪੈਂਦੀਆਂ ਰਹਿਣ, ਪਰ ਮਾਲ ਲਖਵੀਰ ਕਾਫੀ ਸ਼ਾਰਟੇਜ ਆ ਗਈ, ਕੀ ਕਾਰਨ ਹੋ ਗਿਆ?
ਮਾਲ ਮਿਲਦਾ ਨਹੀਂ, ਪਿੱਛੇ ਤੋਂ ਮਾਲ ਦੀ ਸ਼ਾਰਟੇਜ ਬਹੁਤ ਆ ਜੀ ਮਾਲ ਦੀ। ਮਾਲ ਹੈ ਕਿਸ ਤਾਂ ਆਹ ਟਾਈਮ ਤਾਂ ਜਿਹੜਾ ਦੀਵਾਲੀ ਦਾ ਚੱਲੀ ਜਾਂਦਾ ਜੀ, ਬਾਕੀ ਇਹ ਤੋਂ ਬਾਅਦ ਮੌਸਮ ਹੁਣ ਠੰਡ ਦਾ ਆਉਣਾਗਾ ਮੂਹਰੇ, ਤਾਂ ਕਰਕੇ ਮਾਲ ਦੀ ਸ਼ਾਰਟੇਜ ਰਹਿਣੀ ਰਹਿਣੀ ਹੈ।
ਜੀ।
ਹਾਂ, ਇਹ ਤਾਂ ਜਿਹੜੇ ਭਰਾ ਤੋਂ ਪਹਿਲਾਂ ਲੈ ਗਏ ਮੁਰਗੀ, ਬਲੈਕ ਐਸਟਰੋਕ ਮੁਰਗੀ ਆਪਾਂ 250-250 ਚ ਵੇਚੀ ਹੈ, ਤੇ ਉਹ ਬੰਦੇ ਨਜ਼ਾਰੇ ਲੈ ਗਏ ਹੈਂ।
ਹਾਂ ਬਿਲਕੁਲ, ਮਸ਼ੀਨ ਹੀ ਬਾਗੀ ਆਂਡਿਆਂ ਵਾਲੀ ਹੈ ਨਾ, ਕਾਫੀ ਭਰਾਵਾਂ ਦੀਆਂ ਮੇਰੇ ਕੋਲੇ ਵੀ ਕਾਲਾਂ ਆਈਆਂ।
ਹਾਂ, ਮਸ਼ੀਨਾਂ, ਹਾਂ ਮਸ਼ੀਨਾਂ ਬਾਕੀ ਤੇ ਹੁਣ ਉਹ ਮਾਲ ਮੰਨ ਲਓ ਵੀ ਮਿਲਦਾ ਹੀ ਨਹੀਂ ਕਿਤੋਂ, ਮਾਲ ਮਿਲਦਾ ਹੀ ਨਹੀਂ ਕਿਤੋਂ।
ਜੀ।
ਹਾਂ, ਜਿਹੜੀ ਮੁਰਗੀ ਆਂਡੇ ਤੇ ਆ ਗਈ ਹਰੇ ਬੰਦੇ ਨੇ ਰੋਕ ਲਈ ਉਹਦੇ ਫਾਰਮ 'ਚ, ਆਹ ਚੱਕਰ ਪੈਂਦਾ ਜੀ।
ਬਹੁਤ ਵਧੀਆ। ਲੈ ਦਰਸ਼ਕੋ, ਸਾਰਾ ਤੁਹਾਨੂੰ ਫਾਰਮ ਵੀ ਵਿਜ਼ਿਟ ਕਰਾ ਦਾਂ। ਵੀਰ ਦਾ ਬੱਚਾ ਦੇਖੋ ਤੁਸੀਂ, ਸ਼ੌਂਕ ਉਹਨੂੰ ਦੇਖੋ ਤੁਸੀਂ ਕਿੰਨਾ ਹੈ। ਛੋਟੀ ਜਿਹੀ ਉਮਰ ਹੈ, ਕੋਈ ਮੋਬਾਈਲ ਨਾਲ ਨਹੀਂ ਖੇਡਦਾ, ਸਾਰਾ ਦਿਨ ਮੁਰਗਿਆਂ ਨਾਲ, ਬੱਚਿਆਂ ਨਾਲ ਹੀ ਖੇਡਦਾ ਰਹਿੰਦਾ ਹੈਗਾ। ਤੇ ਛੋਟਾ ਜਾਨਵਰ ਵੀ ਨਹੀਂ ਫਿਰ ਆਇਆ ਆਪਣੇ ਕੋਲੇ,
ਨਹੀਂ ਵੀਰੇ, ਛੋਟਾ ਵੀ ਨਹੀਂ ਆਇਆ ਕੋਈ, ਮਾਲ ਮਿਲਦਾ ਨਹੀਂ ਪਿੱਛੇ ਤੋਂ ਨਹੀਂ, ਮਾਲ ਛੋਟਾ ਹੀ ਚੱਲੀ ਜਾਂਦਾ ਮਾਲ।
ਮਾਲ ਹੈ ਨਹੀਂ ਫਿਰ ਮਗਰੋਂ ਹੀ ਹੈ ਨਹੀਂ ਜੀ।
ਲਖਵੀਰ ਬਾਈ, ਆਪਣੇ ਦਰਸ਼ਕਾਂ ਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਫਾਰਮ ਵੀ ਤੁਸੀਂ ਵਿਜ਼ਿਟ ਕਰਾਇਆ।
ਹਾਂਜੀ।
ਤੇ ਵੱਡੀ ਗੱਲ ਇਹ ਆ ਵੀ ਭਰਾਵਾਂ ਦੀ ਕਿਸੇ ਦੀ ਲੁੱਟ ਵੀ ਨਹੀਂ ਕਰੀ, ਹਨਾ?
ਨਹੀਂ, ਆਪਣਾ ਰੇਟ ਆਪਣੇ ਰੇਟ ਆਪਣੇ ਜੈਨੂਅਨ ਹੀ ਹੁੰਦੇ, ਕੋਈ ਆਪਾਂ ਜ਼ਿਆਦਾ ਮੰਨ ਲਓ ਇਸ ਤੱਕ ਨਹੀਂ ਕਰਦੇ, ਕੋਈ 10-20 ਰੁਪਈਆਂ ਦੇ ਮੰਨ ਲਓ ਕਮਾਈ ਤੇ ਚੱਲਦਾ ਕੰਮ।
ਦੀਵਾਲੀ ਤੇ ਵੀ ਤੁਸੀਂ ਵੱਡੀ ਆਫਰ ਦਿੱਤੀ ਆ। ਜੀ। ਵੇਖੋ ਦਰਸ਼ਕੋ, ਆਹ ਜਾਨਵਰ ਤੁਸੀਂ ਜਿੱਥੇ ਮਰਜ਼ੀ ਟਰਾਈ ਕਰਿਓ, ਇਹੋ ਜਿਹਾ ਜਾਨਵਰ ਨਹੀਂ ਤੁਹਾਨੂੰ ਮਿਲਣਾ। ਫੁੱਲ ਐਕਟਿਵ ਹੈ। ਮੁਰਗਿਆਂ ਦੀ ਜਿਹੜੀਆਂ ਬਾਂਗਾਂ ਦੀ ਆਵਾਜ਼ ਆ, ਉਹ ਵੀ ਤੁਹਾਨੂੰ ਸੁਣਦੀ ਹੋਊਗੀ ਤੇ ਜਵਾਕ ਨੇ ਪੂਰਾ ਜ਼ੋਰ ਲਾ ਲਿਆ, ਬੱਚੇ ਤੋਂ ਫੜਿਆ ਨਹੀਂ ਗਿਆ ਮੁਰਗਾ। ਪੂਰੇ ਐਕਟਿਵ ਹੈਗੇ ਜਾਨਵਰ ਤੇ ਵੀਰ ਲਖਵੀਰ ਦੇ ਨਾਲ ਸੰਪਰਕ ਕਰ ਲਿਓ। ਲਖਵੀਰ ਬਾਈ, ਨੰਬਰ ਤੁਹਾਡਾ ਬੋਲ ਦਿਓ ਤੇ ਲੋਕੇਸ਼ਨ ਦੁਬਾਰਾ ਰਿਪੀਟ ਕਰ ਦਿਓ।
ਆਪਣਾ ਹੀ ਪਿੰਡ ਹੈਗਾ ਜੰਡਾ ਵਾਲਾ, ਬਿੰਜੂ ਕਾ ਵੱਜਦਾ ਇਹ।
ਜੀ।
ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਹੈਗਾ ਬਠਿੰਡਾ।
ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਹੈਗਾ 75892 31016 ਨੰਬਰ ਆਪਣਾ। ਤੇ ਜੇ ਗੂਗਲ ਮੈਪ ਤੇ ਭਰਨਾ, ਮਾਲਵਾ ਪੋਲਟਰੀ ਫਾਰਮ ਮੈਪ ਤੇ ਆਊਗਾ।
ਜੀ। ਲੋ ਦਰਸ਼ਕੋ, ਜਿਹੜੇ ਵੀ ਭਰਾ ਨੇ, ਕਿਸੇ ਭੈਣ ਨੇ, ਕਿਸੇ ਬੱਚੇ ਨੇ ਲੈ ਕੇ ਜਾਣੇ ਆ ਤਾਂ ਵੀਰ ਨਾਲ ਸੰਪਰਕ ਕਰ ਲਓ।
ਹਾਂਜੀ।
ਪੱਟੀ ਤੇ ਨੰਬਰ ਵੀ ਚੱਲੀ ਜਾਂਦਾ ਤੇ ਵੀਰ ਨੂੰ ਕਾਲ ਕਰ ਲਿਓ। ਤੁਸੀਂ ਬਹੁਤ ਵਧੀਆ ਪੋਲਟਰੀ ਫਾਰਮ ਸਾਰਾ ਵਿਜ਼ਿਟ ਕਰਾਇਆ।
ਹਾਂਜੀ ਹਾਂਜੀ।
ਜੈਨੂਅਨ ਤੁਸੀਂ ਰੇਟ ਰੱਖੇ ਆ।
ਸਹੀ ਹੈ ਜੀ।
ਬਹੁਤ ਵਧੀਆ। ਭੈਣ ਦਾ ਨਾਲ ਸਹਿਯੋਗ ਸਾਡੀ ਦਾ ਬਹੁਤ ਵੱਡਾ ਹੈ, ਕਿਉਂਕਿ ਜਿੱਥੇ ਮੀਆਂ ਬੀਬੀ ਰਲ ਕੇ ਕੰਮ ਕਰਦੇ ਆ, ਨਾਲੇ ਤਾਂ ਉੱਥੇ ਹੌਸਲਾ ਹੁੰਦਾ, ਨਾਲੇ ਕੰਮ ਦੇ ਵਿੱਚ ਤਰੱਕੀ ਹੁੰਦੀ ਹੈ।
ਹੁੰਦਾ ਜੀ।
ਉਦਾਹਰਨ ਦੇ ਵਜੋਂ ਤੁਸੀਂ ਜਿਵੇਂ ਕੀਤੀ ਆ।
ਹਾਂਜੀ ਹਾਂਜੀ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਬਾਈ ਜੀ ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।